ਆ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਵਾਂ ਚੰਦ ਚਾੜ੍ਹ ਦਿੱਤਾ ਤੇ ਰੌਲਾ ਵੱਡਾ ਪੈ ਗਿਆ, ਖਿਲਾਰਾ ਵੱਡਾ ਪੈ ਗਿਆ। ਪਹਿਲਾਂ ਤਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਤਰ੍ਹਾਂ ਨਾਲ ਮਾਂਜਾ ਵੱਜਿਆ, ਕੇਜਰੀਵਾਲ ਤੱਕ ਹਰਾਤੇ ਲੋਕਾਂ ਨੇ। ਉਸ ਤੋਂ ਬਾਅਦ ਹੁਣ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ 'ਚ ਵੱਡੀਆਂ ਬਗਾਵਤਾਂ ਹੋ ਰਹੀਆਂ ਨੇ। ਆ ਅਜੇ ਕੱਲ੍ਹ ਹੀ ਪੰਦਰਾਂ ਕੌਂਸਲਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਰਕੇ ਛੱਡ ਕੇ ਪਾਸੇ ਹੋ ਗਏ ਨੇ ਤੇ ਨਵੀਂ ਪਾਰਟੀ ਬਣਾ ਲਈ ਹੈ। ਤੇ ਹੁਣ ਇਹੀ ਪਟਾਕਾ ਪੰਜਾਬ 'ਚ ਆਉਣ ਵਾਲੇ ਟਾਈਮ 'ਚ ਪੈਣਾ ਹੀ ਪੈਣਾ। ਤੇ ਹੁਣ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਵਾਂ ਸੱਪ ਕੱਢ ਮਾਰਿਆ ਤੇ ਵੱਡਾ ਰੌਲਾ ਪੈ ਗਿਆ ਕਿ ਭਗਵੰਤ ਮਾਨ ਨੂੰ ਕੇਜਰੀਵਾਲ ਨੇ ਤੇ ਦਿੱਲੀ ਲੌਬੀ ਨੇ ਬੁਰੀ ਤਰ੍ਹਾਂ ਦਬਾ ਲਿਆ। ਹੁਣ ਇਹਨਾਂ ਦੀ ਬਿਲਕੁਲ ਨਹੀਂ ਚੱਲਦੀ ਔਰ ਇਹਨਾਂ ਨੇ ਉਹਨਾਂ ਅੱਗੇ ਗੋਡੇ ਟੇਕ ਦਿੱਤੇ ਨੇ। ਆ ਤੁਸੀਂ ਦੇਖੋ, ਪੰਜਾਬ ਦੇ ਵਿੱਚ ਅਹੁਦਿਆਂ ਦੀ ਇੱਕ ਨਵੀਂ ਲਿਸਟ ਜਾਰੀ ਕੀਤੀ ਗਈ ਹੈ। ਇਸ ਲਿਸਟ ਦੇ ਵਿੱਚ ਕੀਤਾ ਕੀ ਹੈ? ਦਿੱਲੀ ਤੋਂ ਤੇ ਯੂਪੀ ਤੋਂ ਪੰਜਾਬ ਦੇ ਵੱਡੇ ਅਹੁਦਿਆਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਚਹੇਤੇ ਬੰਦੇ ਐਡਜਸਟ ਕੀਤੇ ਨੇ। ਉਹ ਬੰਦੇ ਜਿਹੜੇ ਕੇਜਰੀਵਾਲ ਦੇ ਚਹੇਤੇ ਨੇ, ਜਿਹੜੇ ਸੰਦੀਪ ਪਾਠਕ ਦੇ ਚਹੇਤੇ ਨੇ ਔਰ ਜਿਹੜੇ ਇਹਨਾਂ ਦੇ ਦਿੱਲੀ ਲੌਬੀ ਦੇ ਹੋਰ ਚਹੇਤੇ ਨੇ। ਹੁਣ ਆ ਇੱਕ ਰੀਨਾ ਗੁਪਤਾ ਨਾਂ ਦੀ ਦਿੱਲੀ ਦੀ ਬੀਬੀ ਹੈ, ਇਹਨੂੰ ਪੰਜਾਬ ਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਾਤਾ। ਦੱਸੋ ਕੀ ਗੱਲ, ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਆ ਜਿਹੜੇ ਜਿਨ੍ਹਾਂ ਨੇ ਚਾਰ ਚਾਰ ਜੁੱਤੀਆਂ ਘਸਾ ਲੀਆਂ, ਜਿਨ੍ਹਾਂ ਨੇ ਗੋਡੇ ਘਸਾ ਲਏ ਪਿੰਡਾਂ ਦੇ ਵਿੱਚ ਤੁਰ ਤੁਰ ਕੇ, ਜਿਹੜੇ ਹੁਣ ਤੱਕ ਲੋਕਾਂ ਦੇ ਮਿਹਣੇ ਸੁਣੀ ਜਾਂਦੇ ਆ, ਉਹਨਾਂ ਚੋਂ ਵਲੰਟੀਅਰਾਂ ਚੋਂ ਆਗੂਆਂ ਚੋਂ ਇੱਕ ਵੀ ਬੰਦਾ ਹੈ ਨਹੀਂ ਸੀ ਜਿਹੜਾ ਕਿ ਪ੍ਰਦੂਸ਼ਣ ਬੋਰਡ ਦਾ ਚੇਅਰਮੈਨ ਲਾਇਆ ਜਾ ਸਕਦਾ। ਆ ਇੱਕ ਦੀਪਕ ਚੌਧਰੀ ਨੂੰ ਜਿਹੜਾ ਇੰਡਸਟਰੀਅਲ ਬੋਰਡ ਦਾ ਇਹਨਾਂ ਨੇ ਲਾਇਆ, ਇਹ ਯੂਪੀ ਤੋਂ ਆ ਔਰ ਇਹ ਸੰਦੀਪ ਪਾਠਕ ਜਿਹੜਾ ਆਮ ਆਦਮੀ ਪਾਰਟੀ ਦਾ ਐਮਪੀ ਹੈ, ਇਹ ਉਹਦਾ ਪੀਏ ਦੱਸਿਆ ਜਾਂਦਾ। ਹੁਣ ਤੁਸੀਂ ਦੱਸੋ ਵੀ ਕੀ ਆਮ ਆਦਮੀ ਪਾਰਟੀ ਨੂੰ ਪੰਜਾਬ ਚੋਂ ਬੰਦੇ ਲੱਭਣੇ ਬੰਦ ਹੋ ਗਏ ਨੇ? ਫਿਰ ਹੁਣ ਪੰਜਾਬੀ ਕੀ ਕਹਿਣ? ਉਂਝ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ ਪੰਜਾਬ ਨਾਲ ਖੜਦਾ, ਮੈਂ ਪੰਜਾਬ ਲਈ ਕੰਮ ਕਰਦਾ। ਸਾਰੇ ਆਮ ਆਦਮੀ ਪਾਰਟੀ ਜਿਹੜੇ ਵੱਡੇ ਲੀਡਰ ਨੇ ਪੰਜਾਬ ਦੇ, ਉਹ ਪੰਜਾਬ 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 ਕੂਕਦੇ ਨੇ। ਪਰ ਲੋਕ ਕੱਲ੍ਹ ਦੇ ਸੋਸ਼ਲ ਮੀਡੀਆ ਭਰਤਾ ਲੋਕਾਂ ਨੇ ਵੀ ਆਹ ਤੁਸੀਂ ਕੀ ਕਰੀ ਜਾਂਦੇ ਹੋ ਭਾਈ, ਕੀ ਆਹ ਪੰਜਾਬ ਨਾਲ ਖੜਨ ਵਾਲੀਆਂ ਗੱਲਾਂ ਨੇ? ਤੁਸੀਂ ਦਿੱਲੀ ਵਾਲਿਆਂ ਤੇ ਯੂਪੀ ਵਾਲਿਆਂ ਨੂੰ ਲਿਆ ਲਿਆ ਕੇ ਪੰਜਾਬ 'ਚ ਫਿੱਟ ਕਰ ਰਹੇ ਹੋ। ਦੇਖੋ, ਜੇ ਤਾਂ ਤੁਸੀਂ ਪੰਜਾਬ 'ਚ ਸਾਰਿਆਂ ਨੂੰ ਰੁਜ਼ਗਾਰ ਦੇ ਦਿੱਤਾ ਹੋਵੇ, ਬਾਕੀਆਂ ਨੂੰ ਤਾਂ ਕੀ ਦੇਣਾ? ਜਿਹੜੇ ਜਿਹੜੇ ਪਿੰਡਾਂ ਤੇ ਸ਼ਹਿਰਾਂ ਦੇ ਬੰਦਿਆਂ ਨੇ ਤੁਹਾਡੀ ਆਮ ਆਦਮੀ ਪਾਰਟੀ ਲਈ ਦਿਨ ਰਾਤ ਕੰਮ ਕੀਤਾ, ਭੱਜ ਨੱਠ ਕੀਤੀ ਆ, ਹਜ਼ਾਰਾਂ ਬੰਦੇ ਉਹ ਬੈਠੇ ਨੇ ਜਿਨ੍ਹਾਂ ਨੂੰ ਇਹ ਚੇਅਰਮੈਨੀਆਂ ਦਿੱਤੀਆਂ ਜਾ ਸਕਦੀਆਂ ਸੀ, ਇਹ ਅਹੁਦਿਆਂ ਤੇ ਬਿਠਾਇਆ ਜਾ ਸਕਦਾ ਸੀ। ਪਿਛਲੇ ਟਾਈਮ ਦੇ ਵਿੱਚ ਵੀ ਜਿਹੜੇ ਮੁੱਖ ਮੰਤਰੀ ਦਾ ਸਲਾਹਕਾਰ ਲਾਉਣਾ ਹੈ ਜੀ, ਇਹ ਅਹੁਦੇ ਤੇ ਮੀਡੀਆ ਸਲਾਹਕਾਰ ਲਾਉਣਾ, ਪੰਜਾਬ ਦੇ ਹਟਾ ਹਟਾ ਕੇ ਤੇ ਉਹ ਬਾਹਰਲੇ ਲਿਆ ਲਿਆ ਕੇ ਲਾਏ ਗਏ। ਫਿਰ ਪੰਜਾਬ ਦੇ ਵਿੱਚ ਮਨੀਸ਼ ਸਿਸੋਦੀਆ, ਜਿਹਨੂੰ ਦਿੱਲੀ ਦੇ ਵਿੱਚ ਲੋਕਾਂ ਨੇ ਹਰਾਤਾ, ਨਕਾਰਤਾ, ਉਹਨੂੰ ਲਿਆ ਕੇ ਪੰਜਾਬ ਦੇ ਵਿੱਚ ਇਹਨਾਂ ਨੇ ਵੱਡੇ ਅਹੁਦੇ ਤੇ ਬਿਠਾਤਾ ਲਿਆ ਕੇ। ਫਿਰ ਜਿੰਨੇ ਦਿੱਲੀ ਦੇ ਵੱਡੇ ਲੀਡਰ ਨੇ ਉਹਨਾਂ ਨੂੰ ਸਿਕਿਉਰਿਟੀ ਪੰਜਾਬ ਪੁਲਿਸ ਦੀ ਦਿੱਤੀ ਜਾ ਰਹੀ ਹੈ। ਹੁਣ ਇਹਦੇ ਤੇ ਵੀ ਪਹਿਲਾਂ ਹੀ ਰੌਲਾ ਪੈਂਦਾ।
ਹੁਣ ਇੱਥੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਆਪਦੇ ਪੈਰਾਂ ਤੇ ਆਪ ਕੁਹਾੜੀ ਮਾਰ ਰਹੀ ਹੈ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆਹ ਚੀਜ਼ਾਂ ਮੁੱਦੇ ਬਣਨੀਆਂ ਨੇ ਵੀ ਤੁਸੀਂ ਪੰਜਾਬ ਨਾਲ ਕਿੰਨਾ ਖੜੇ। ਪਿਛਲੇ ਟਾਈਮ 'ਚ ਕਿੰਨੀਆਂ ਲਿਸਟਾਂ ਇਹੋ ਜਿਹੀਆਂ ਆਈਆਂ ਜਿੱਥੇ ਪੰਜਾਬ ਦੀਆਂ ਨੌਕਰੀਆਂ ਬਾਹਰਲਿਆਂ ਨੂੰ ਦਿੱਤੀਆਂ ਗਈਆਂ। ਪੰਜਾਬ ਦੇ ਮੁੰਡੇ ਕੁੜੀਆਂ ਨੇ ਬੜਾ ਰੌਲਾ ਪਾਇਆ ਵੀ ਇਹਦੇ ਤੇ ਤੁਸੀਂ ਕੋਈ ਨੀਤੀ ਕਿਉਂ ਨਹੀਂ ਬਣਾਉਂਦੇ? ਪਰ ਭਗਵੰਤ ਮਾਨ ਸਾਹਿਬ ਗੱਲਾਂ ਗੱਲਾਂ 'ਚ ਪੰਜਾਬ ਹਿਤੈਸ਼ੀ ਨੇ, ਉਹ ਬੜਾ ਕਹਿੰਦੇ ਨੇ ਕਿ ਮੈਂ ਪੰਜਾਬ ਨਾਲ ਡਟ ਕੇ ਖੜਾ, ਪਰ ਜਦੋਂ ਆਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਫਿਰ ਲੋਕ ਕੀ ਸੋਚਣ, ਕਿਹਦੇ ਨਾਲ ਖੜੇ ਹੋ? ਹੁਣ ਆਹ ਪਾਣੀਆਂ ਦੇ ਮੁੱਦੇ ਤੇ ਜਦੋਂ ਬੀਬੀਐਮਬੀ ਦੇ ਵਿੱਚ ਸੈਂਟਰ ਨੇ ਪੰਜਾਬ ਦੀ ਨੁਮਾਇੰਦਗੀ ਘਟਾਈ ਸੀ, ਉਦੋਂ ਭਗਵੰਤ ਮਾਨ ਸਾਹਿਬ ਹੋਰਾਂ ਨੇ ਕੋਈ ਵੱਡਾ ਸਟੈਂਡ ਨਹੀਂ ਲਿਆ, ਕੋਈ ਵੱਡਾ ਮੋਰਚਾ ਨਹੀਂ ਲਾਇਆ, ਕੋਈ ਵੱਡਾ ਮੁੱਦਾ ਨਹੀਂ ਉਠਾਇਆ। ਤੇ ਉਹਦੇ ਜਦੋਂ ਆ ਨਤੀਜੇ ਆਉਣੇ ਸ਼ੁਰੂ ਹੋ ਗਏ, ਹੁਣ ਉਹਨਾਂ ਨੇ ਫੈਸਲੇ ਉਵੇਂ ਕਰਨੇ ਸ਼ੁਰੂ ਕਰਤੇ, ਤਾਂ ਫੇਰ ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਅਸੀਂ ਆਹ ਕਰਾਂਗੇ, ਵਾਹ ਕਰਾਂਗੇ। ਤੇ ਲੋਕ ਇਹ ਵੀ ਕਹਿੰਦੇ ਨੇ ਵੀ ਇੱਕ ਪਾਸੇ ਕਹਿੰਦੇ ਨੇ ਬੂੰਦ ਪਾਣੀ ਨਹੀਂ ਦੇਣਾ, ਦੂਜੇ ਪਾਸੇ ਚਾਰ ਹਜ਼ਾਰ ਪੰਤਾਲੀ ਸੌ ਕਿਊਸਕ ਪਾਣੀ ਆਪਦੇ ਹੀ ਮੂੰਹ ਨਾਲ ਦੱਸਦੇ ਨੇ ਵੀ ਅਸੀਂ ਦੇ ਰਹੇ ਹਾਂ। ਲੋਕ ਇਹ ਕਹਿੰਦੇ ਨੇ ਵੀ ਜਦੋਂ ਹੁਣ ਨਹੀਂ ਸੰਭਲ ਰਿਹਾ ਇਹਨਾਂ ਤੋਂ ਕੁਛ, ਹੁਣ ਫਿਰ ਕਿਸਾਨ ਜਥੇਬੰਦੀਆਂ ਨੂੰ ਮਿਹਣੇ ਦੇ ਰਹੇ ਨੇ ਵੀ ਉਹ ਕਿਉਂ ਨਹੀਂ ਬੋਲਦੇ, ਉਹ ਕਿਉਂ ਚੁੱਪ ਨੇ। ਤੇ ਜਦੋਂ ਕਿ ਅੱਗੋਂ ਕਿਸਾਨ ਜਥੇਬੰਦੀਆਂ ਵਾਲਿਆਂ ਨੇ ਕਿਹਾ ਵੀ ਅਸੀਂ ਤਾਂ ਪਿਛਲੇ ਕਈ ਸਾਲਾਂ ਤੋਂ ਇਸ ਮੁੱਦੇ ਤੇ ਬੋਲ ਵੀ ਰਹੇ ਹਾਂ, ਲੜਾਈ ਵੀ ਲੜ ਰਹੇ ਹਾਂ, ਉਹਨਾਂ ਨੇ ਆਪਦੀਆਂ ਪੁਰਾਣੀਆਂ ਖਬਰਾਂ ਦੇ ਤੇ ਵੀਡੀਓ ਦੇ ਸੋਸ਼ਲ ਮੀਡੀਆ ਤੇ ਢੇਰ ਲਾਤੇ ਵੀ ਆਹ ਚੱਕੋ ਮੁੱਖ ਮੰਤਰੀ ਸਾਹਿਬ ਸਬੂਤ। ਹੁਣ ਆਹ ਜਿਹੜਾ ਕੰਮ ਵਾਪਰਿਆ ਕਿ ਚੇਅਰਮੈਨੀਆਂ ਹੀ ਯੂਪੀ ਤੇ ਦਿੱਲੀ ਵਾਲੀਆਂ ਨੂੰ ਦੇਤੀਆਂ ਨੇ, ਇਹਦੇ ਬਾਰੇ ਤੁਸੀਂ ਦੱਸੋ ਕਿ ਆਮ ਆਦਮੀ ਪਾਰਟੀ ਪੰਜਾਬ ਹਿਤੈਸ਼ੀ ਸਾਬਤ ਹੋ ਰਹੀ ਹੈ? ਕੀ ਇੱਥੇ ਭਗਵੰਤ ਮਾਨ ਸਾਹਿਬ ਨੂੰ ਸਟੈਂਡ ਨਹੀਂ ਸੀ ਲੈਣਾ ਚਾਹੀਦਾ? ਕੀ ਇੰਨੇ ਹੀ ਹਾਵੀ ਹੋ ਗਏ ਨੇ ਦਿੱਲੀ ਵਾਲੇ ਵੀ ਉਹ ਮਾਨ ਸਾਹਿਬ ਦੀ ਚੱਲਣ ਨਹੀਂ ਦਿੰਦੇ, ਕਿ ਜਾਂ ਫਿਰ ਮਾਨ ਸਾਹਿਬ ਦੀ ਸਹਿਮਤੀ ਨਾਲ ਆਹ ਸਾਰਾ ਕੁਝ ਹੋ ਰਿਹਾ ਹੈ? ਦਿੱਲੀ ਦੇ ਵਿੱਚ ਪੰਜਾਬ ਦੇ ਕਿੰਨੇ ਕੁ ਆਗੂ ਸੀ ਜਿਨ੍ਹਾਂ ਨੂੰ ਇਸ ਪੱਧਰ ਦੇ ਅਹੁਦਿਆਂ ਤੇ ਲਾਇਆ ਗਿਆ ਸੀ? ਸਾਡੇ ਧਿਆਨ 'ਚ ਤਾਂ ਕੋਈ ਨਹੀਂ ਹੈਗੇ। ਤੇ ਜੇਕਰ ਪੰਜਾਬ 'ਚ ਵੇਖੀਏ, ਮਨੀਸ਼ ਸਿਸੋਦੀਆ ਕੀ, ਆ ਜਿਹੜੀ ਹੁਣ ਰੀਨਾ ਗੁਪਤਾ ਲਾਤੀ ਪੋਲੂਸ਼ਨ ਬੋਰਡ ਦੀ ਚੇਅਰਮੈਨ, ਇਹ ਲਾ ਲਓ, ਆ ਜਿਹੜਾ ਦੀਪਕ ਚੌਧਰੀ ਲਾਤਾ ਯੂਪੀ ਤੋਂ ਲਿਆ ਕੇ, ਇਹ ਲਾ ਲਓ, ਕਿੰਨੇ ਹੀ ਹੋਰ ਨੇ ਜਿਹੜੇ ਉਹ ਵਿਅਕਤੀ ਜਿਹੜਾ ਕੇਜਰੀਵਾਲ ਦਾ ਨਿੱਜੀ ਸਲਾਹਕਾਰ ਸੀਗਾ, ਜਿਹਦੇ ਉੱਪਰ ਜਿਹੜੀ ਦਿੱਲੀ ਦੀ ਇੱਕ ਮਹਿਲਾ ਕਮਿਸ਼ਨ ਦੀ ਚੇਅਰਮੈਨ ਰਹੀ ਹੈ, ਉਹਨੇ ਗੰਭੀਰ ਦੋਸ਼ ਲਾਏ ਸੀ ਵੀ ਮੈਂ ਆਮ ਆਦਮੀ ਪਾਰਟੀ 'ਚ ਕੰਮ ਕਰਦੀ ਆ, ਇਹਨੇ ਮੈਨੂੰ ਕੁੱਟਿਆ, ਔਰ ਉਹਨੇ ਕੇਸ ਕੀਤਾ ਉਹਦੇ ਤੇ, ਉਹਨੂੰ ਵੀ ਲਿਆ ਕੇ ਪੰਜਾਬ 'ਚ ਫਿੱਟ ਕਰਤਾ ਸੀਗਾ। ਹੁਣ ਤੁਸੀਂ ਦੇਖੋ ਜਿਹੜੇ ਰਾਹ ਆਮ ਆਦਮੀ ਪਾਰਟੀ ਤੁਰੀ ਹੈ, ਕਿ ਇਹ ਰਾਹ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਉੱਚਾ ਚੱਕੇਗਾ ਕਿ ਬੇੜਾ ਗਰਕ ਕਰੇਗਾ?
ਮੈਨੂੰ ਲੱਗਦਾ ਆਮ ਲੋਕਾਂ ਦੀ ਫਿਕਰ ਘੱਟ ਹੈ, ਆਮ ਆਦਮੀ ਪਾਰਟੀ ਨੂੰ ਇਹਦੀ ਫਿਕਰ ਜ਼ਿਆਦਾ ਕਰਨੀ ਚਾਹੀਦੀ ਹੈ, ਜ਼ਿਆਦਾ ਕਰਨੀ ਚਾਹੀਦੀ ਹੈ। ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ ਹੈ ਵੀ ਐਡਾ ਤਾਂ ਪਾਰਟੀ ਦਾ ਬੇੜਾ ਗਰਕ ਕਰ ਰਹੇ ਹੋ ਤੁਸੀਂ। ਸਭ ਤੋਂ ਵੱਧ ਆਮ ਆਦਮੀ ਪਾਰਟੀ ਆਪਣਾ ਹੀ ਨੁਕਸਾਨ ਕਰ ਰਹੀ ਹੈ। ਪੰਜਾਬ ਦੇ ਲੋਕ ਦੇਖ ਰਹੇ ਨੇ, ਧੁਖ ਰਹੇ ਨੇ, ਬੋਲ ਰਹੇ ਨੇ। ਸਰਕਾਰ ਕੋਲ ਹਕੂਮਤ ਹੈ, ਪਾਵਰ ਹੈ, ਨਹੀਂ ਚੱਲਣ ਦਿੰਦੇ, ਪਰ ਸੁਲਗ ਤਾਂ ਰਹੇ ਨੇ ਨਾ ਲੋਕ। ਹੁਣ ਕੱਲ ਦਾ ਸੋਸ਼ਲ ਮੀਡੀਆ ਤੇ ਆ ਜਿਹੜਾ ਨਵਾਂ ਕੰਮ ਇਹਨਾਂ ਨੇ ਕੀਤਾ, ਇਹਦੀ ਕਿੰਨੀ ਵੱਡੀ ਵਿਰੋਧਤਾ ਹੋਈ ਹੈ, ਕਿੰਨੀ ਵੱਡੀ ਖਿਲਾਫਤ ਹੋਈ ਹੈ। ਪਰ ਉਹ ਜਿਵੇਂ ਆਖੇ ਕਿਹੜਾ ਆਖੇ ਰਾਣੀ ਅੱਗਾ ਢੱਕ, ਕੇਜਰੀਵਾਲ ਸਾਹਿਬ ਨੂੰ ਕਿਹੜਾ ਆਖੇ ਵੀ ਬਈ ਇੰਜ ਨਹੀਂ ਇਉਂ ਕਰ। ਉਹ ਇੱਕ ਸੀ ਨਾ, ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇਉਂ ਕਰ, ਤਾਂ ਹੁਣ ਇੱਥੇ ਕੌਣ ਆਖੇ? ਇੱਥੇ ਵੀ ਇੱਕ ਅਗਲੀ ਗੱਲ, ਪਾਰਟੀ 'ਚ ਜਮਹੂਰੀਅਤ ਕਿੰਨੀ ਕੁ ਹੈ, ਡੈਮੋਕ੍ਰੇਸੀ ਕਿੰਨੀ ਕੁ ਹੈ। ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਦੇ ਪਾਰਟੀ ਦੇ ਮੁਖੀ ਸੁਪਰੀਮੋ ਕੇਜਰੀਵਾਲ ਹੀ ਚੱਲੇ ਆ ਰਹੇ ਆ। ਜੇ ਪਾਰਟੀ ਦੇ ਅੰਦਰ ਡੈਮੋਕ੍ਰੇਸੀ ਹੋਵੇ, ਜਮਹੂਰੀਅਤ ਹੋਵੇ, ਤਾਂ ਕੋਈ ਦੂਜਾ ਨੇਤਾ ਵੀ ਪਾਰਟੀ ਦੀ ਅਗਵਾਈ ਸਾਂਭ ਸਕਦਾ ਹੈ। ਕੇਜਰੀਵਾਲ ਜੇਲ੍ਹ 'ਚ ਵੀ ਸੀ, ਬਾਹਰ ਵੀ, ਪਰ ਪਾਰਟੀ ਦੀ ਅਗਵਾਈ ਕਿਸੇ ਨੂੰ ਨਹੀਂ ਦਿੱਤੀ। ਕਿਉਂ ਨਹੀਂ ਦਿੱਤੀ? ਉਹੀ ਗੱਲ ਜਿਵੇਂ ਅਕਾਲੀ ਦਲ ਤੇ ਇਹ ਦੋਸ਼ ਲੱਗਦਾ, ਆਮ ਆਦਮੀ ਪਾਰਟੀ ਵੀ ਕਹਿੰਦੀ ਆ ਵੀ ਇਹ ਬਾਦਲ ਐਂਡ ਕੰਪਨੀ ਬਣ ਗਈ ਹੈ, ਬਾਦਲਾਂ ਨੇ ਆਪਣੀ ਘਰੇਲੂ ਪਾਰਟੀ ਵਾਂਗ, ਜਗੀਰ ਵਾਂਗ ਬਣਾ ਲਿਆ। ਇਹ ਗੱਲ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਵੀ ਦੋਸ਼ ਲਾਉਂਦੀ ਹੈ। ਇਸੇ ਤਰ੍ਹਾਂ ਕੇਜਰੀਵਾਲ ਸਾਹਿਬ ਨੂੰ ਵੀ ਇੰਜ ਲੱਗਦਾ ਕਿ ਆਮ ਆਦਮੀ ਪਾਰਟੀ ਤਾਂ ਮੇਰੇ ਘਰ ਦੀ ਜਗੀਰ ਹੈ, ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਲੀਡਰਾਂ ਨੂੰ ਲੱਗਦਾ ਹੈ ਵੀ ਇਹ ਤਾਂ ਕੇਜਰੀਵਾਲ ਸਾਹਿਬ ਦੀ ਜਾਇਦਾਦ ਤੇ ਜਗੀਰ ਹੈ ਪਾਰਟੀ, ਉਹਦੇ ਪੁੱਛੇ ਬਿਨਾ, ਉਹਦੀ ਮਰਜ਼ੀ ਬਿਨਾ ਕੁਝ ਨਹੀਂ ਕਰਨਾ।